ਬਲਵਿੰਦਰ ਕੌਰ।
ਹਾਂਜੀ, ਕਿਹੜਾ ਇਲਾਕਾ?
ਮਕਬੂਲਪੁਰਾ।
ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਕੂੜਾ ਬਹੁਤ ਜਮ੍ਹਾਂ ਹੋਇਆ ਆ, ਸਾਰੀ ਦੁਨੀਆ ਬਿਮਾਰ ਹੋਣ ਡਈ, ਮੱਛਰ ਲੜਨ ਡਿਆ, ਚੁੱਕਦੇ ਨਹੀਂ ਕੋਈ ਵੀ। ਵੋਟਾਂ ਲੈਣ ਨੂੰ ਆ ਜਾਂਦੇ ਆ ਤੇ ਮੁੜ ਕੇ ਕੋਈ ਬਾਤ ਨਹੀਂ ਸੁਣਦਾ। ਇਹਨਾਂ ਦੇ ਘਰ ਵੀ ਜਾ ਕੇ ਆਨੇ ਆ, ਕੋਈ ਕੂੜਾ ਚੁਕਾਉਂਦਾ ਨਹੀਂ ਆ।
ਇਹ ਨਜ਼ਦੀਕ
ਗੁਰਦੁਆਰਾ ਦਮਦਮਾ ਸਾਹਿਬ।
ਸੰਗਤ ਜਾਂਦੀ?
ਹਾਂ, ਸੰਗਤ ਜਾਂਦੀ ਆ।
ਕਿੰਨੇ ਕੁ ਮਨ ਦੇ ਵਿੱਚ ਠੇਸ ਪਹੁੰਚਦੀ ਜਦੋਂ ਇਸ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ, ਰਸਤਿਆਂ ਵਿੱਚ ਕੂੜੇ ਦੇ ਢੇਰ?
ਬਹੁਤ ਮਨ ਦੇ ਵਿੱਚ ਉਦਾਸ ਆ ਕਿ ਇਹੋ ਅਸੀਂ ਆਨੇ ਵੀ ਕੂੜਾ ਇੱਥੇ ਸਫਾਈ ਹੋਵੇ, ਸਾਡੇ ਲਾਗੇ ਲਾਗੇ ਬੱਚੇ ਖੇਡਦੇ ਆ, ਬੱਚੇ ਬਿਮਾਰ ਹੁੰਦੇ ਆ ਤੇ ਬੁਖਾਰ ਉਹਨਾਂ ਦਾ ਲੱਥਦਾ ਨਹੀਂ ਆ।
ਸਰਕਾਰ ਨੂੰ ਕੀ ਮੰਗ ਕਰਦੇ? ਇੱਕੋ ਜਗ੍ਹਾ ਤੇ ਕੂੜਾ ਜਾਂ ਹੋਰ ਵੀ?
ਨਹੀਂ, ਹੋਰ ਵੀ ਸਾਰੇ ਜਗ੍ਹਾ ਤੋੜ ਤੱਕ ਹੀ ਕੂੜਾ ਆ।
ਮਤਲਬ ਤੁਹਾਡਾ ਸਿਰਫ ਤੁਹਾਡੇ ਇਲਾਕੇ ਇਹੀ ਇਲਾਕੇ ਦੇ ਵਿੱਚ?
ਹਾਂ। ਹਾਂ, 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 ਇਸੇ ਇਲਾਕੇ 'ਚ ਹੀ ਆ।
ਕੀ ਨਾਂ ਜੀ?
ਵਾਹਿਗੁਰੂ।
ਇਲਾਕਾ ਜੀ?
ਮਨਜੀਤ ਕੌਰ, ਮਕਬੂਲਪੁਰਾ।
ਹਾਂ, ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਆ ਕੂੜਾ ਬਹੁਤ ਖਿਲਰਿਆ, ਦਮਦਮਾ ਸਾਹਿਬ ਨੂੰ ਸੰਗਤ ਜਾਂਦੀ ਬਹੁਤ, ਤੇ ਗੰਦਗੀ ਨਹੀਂ ਚੁੱਕਦੇ।
ਤੇ ਕਦੀ ਸਰਕਾਰ ਨੂੰ ਤੁਹਾਡੇ ਵੱਲੋਂ ਕਿਹਾ ਗਿਆ?
ਕਿਹਾ ਗਿਆ ਸਰਕਾਰ ਨੂੰ।
ਨਹੀਂ ਨਿਕਲਦਾ?
ਹਾਂਜੀ, ਇਹ ਨਹੀਂ ਕਹਿੰਦੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਆਨੇ ਕਿ ਸਾਡੀ ਸਫਾਈ ਹੋਵੇ, ਮਹਾਰਾਜ ਦੀ ਸੰਗਤ ਜਾਂਦੀ ਇੱਧਰ।
ਇੱਕੋ ਜਗ੍ਹਾ ਤੇ ਜਾਂ ਹੋਰ ਵੀ ਇਲਾਕੇ ਜਗ੍ਹਾ ਤੇ?
ਹਾਂਜੀ, ਇੱਥੇ ਤੋੜ ਹੀ ਆ ਬਾਬਾ ਜੀ ਵੱਲ ਨੂੰ।
ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕੰਮ ਜਿਹੜਾ ਵੀ ਹੈਗਾ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਆਪਣਾ
ਇੱਥੇ ਨਹੀਂ ਕੁਛ ਵੀ ਕਰਦੇ।
ਹੁਣ ਕੀ ਮੰਗ ਕਰਦੇ ਚੈਨਲ, ਮੀਡੀਆ ਦੇ ਥਰੂ ਸਰਕਾਰ ਨੂੰ?
ਅਸੀਂ ਆਨੇ ਇੱਥੋਂ ਸਫਾਈ ਹੋਵੇ, ਮਹਾਰਾਜ ਦੇ ਘਰ ਨੂੰ ਸੰਗਤ ਜਾਂਦੀ ਦਮਦਮਾ ਸਾਹਿਬ ਨੂੰ। ਤੇ ਅਸੀਂ ਕਿੰਨੀ ਵਾਰੀ ਕਰ ਚੁੱਕੇ, ਭਾਜੀ ਹੋਣਾਂ ਫੋਨ ਕੀਤਾ ਤੇ ਉਹ ਕਹਿੰਦੇ ਕਿ ਸਾਡੇ ਇੱਥੇ ਅਫਸਰ ਨਹੀਂ ਆ ਸਕਦੇ ਸਫਾਈ ਕਰਨ।
ਇਹ ਕਿਹਨਾਂ ਵੱਲੋਂ ਕਿਹਾ ਗਿਆ ਕਿ
ਇਹ ਜਿਹੜੇ ਸਫਾਈ
ਹਾਂਜੀ, ਹਾਂਜੀ।
ਔਰ ਦੱਸ ਕੇ ਤੁਸੀਂ ਜੇ ਲੋਕਾਂ ਦੀ ਸਾਰ ਲੈਣ ਆਏ ਹੋ, ਕੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ ਕਰਨਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦਾਸ ਗੁਰਦਿਆਲ ਸਿੰਘ ਕਲਿਆਣ, ਪ੍ਰਧਾਨ All India Scheduled Caste Federation Punjab, ਨਾਲ ਤਰਸੇਮ ਸਿੰਘ ਜੀ ਚੇਅਰਮੈਨ ਖਲੋਤੇ ਨੇ, ਸਾਬੀ ਵੀਰ ਜੀ All India Scheduled Caste Federation sports cell ਦੇ ਪ੍ਰਧਾਨ ਖਲੋਤੇ ਨੇ, ਬਿੱਲਾ ਜੀ, ਮਾਹੀਆ ਵੀਰ ਜੀ, ਹੋਰ ਸਾਡੇ ਵੀਰ ਖਲੋਤੇ ਨੇ, ਨਾਲ ਭੈਣਾਂ ਖਲੋਤੀਆਂ ਨੇ। ਇਹ ਵੇਖੋ, ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਮਾਰਗ ਹੈਗਾ। ਇੱਥੇ ਤੇ ਚਾਹੀਦਾ ਹੈਗਾ ਕਿ ਇਹ ਗ੍ਰੀਨ ਲਾਈਟ, ਪੂਰੀ ਗ੍ਰੀਨ ਬੈਲਟ ਬਣੀ ਹੁੰਦੀ, ਲਾਈਟਾਂ ਲੱਗੀਆਂ ਹੁੰਦੀਆਂ, ਸਾਫ਼ ਸਫਾਈ ਜਿਹੜੀ ਚਮਚਮ ਕਰਦੀ ਹੋਣੀ ਚਾਹੀਦੀ ਸੀਗੀ। ਪਤਾ ਲੱਗੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁੱਖ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਰਸਤਾ ਵਾ, ਇਹਦੀ ਅਸੀਂ ਦੇਖ ਰੇਖ ਬੜੇ ਸੁਚੱਜੇ ਢੰਗ ਨਾਲ ਕਰਦੇ ਆਂਗੇ। ਮਾਨ ਸਾਹਿਬ, ਬੜਾ ਦੁੱਖ ਹੁੰਦਾ, ਤੇ ਤੁਸੀਂ ਸਿੰਘ ਤੇ ਆਪਣੇ ਨਾਂ ਨੂੰ ਲਾਉਂਦੇ ਨਹੀਂ ਜੇ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਅਸੀਂ ਸਿੱਖ ਭਾਵਨਾਵਾਂ ਦਾ ਕੀ ਮਾਨ ਸਤਿਕਾਰ ਕਰਨਾ, ਕਿਸ ਤਰ੍ਹਾਂ ਗੁਰੂ ਘਰਾਂ ਦੀ ਦੇਖ ਰੇਖ ਕਰਨੀ ਆ। ਮੇਰੀ ਤੁਹਾਨੂੰ ਅਪੀਲ ਹੈਗੀ ਕਿ ਜਾਗੋ, ਕੁੰਭਕਰਨ ਦੀ ਨੀਂਦ ਸੁੱਤੇ ਜੇ ਤੁਸੀਂ। ਤਰਨਤਾਰਨ ਬੜੇ ਤਗੜੇ ਦਾਅਵੇ ਕਰ ਰਹੇ ਜੇ ਜਿਮਨੀ ਚੋਣ ਦੇ, ਤੇ ਲੇਕਿਨ ਆਹ ਹਾਲਾਤ ਵੇਖ ਲਓ ਗੁਰੂ ਨਗਰੀ ਗੁਰੂ ਰਾਮਦਾਸ ਜੀ ਦੀ।
ਇਹ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਵਾਲਾ ਰਸਤਾ, ਵਾਰਡ ਨੰਬਰ 27 ਦਾ ਹਾਲ।
ਪ੍ਰਧਾਨ ਜੀ, ਦੇਖਣ ਦੇ ਜਦੋਂ ਅਸੀਂ ਵੀ ਉੱਥੇ ਗਏ ਹਾਂ ਤੇ ਘੱਟੋ ਘੱਟ ਗੁਰਦੁਆਰੇ ਤੋਂ ਲੈ ਕੇ ਇਸ ਜਗ੍ਹਾ ਤੇ 8 ਤੋਂ 10 ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ।
ਮੈਂ ਕਿਹਾ ਭਾਜੀ, ਇਹ ਤੇ ਜੋ ਕਾਰਪੋਰੇਸ਼ਨ ਦੀ ਨਲਾਇਕੀ ਤੇ ਹਲਕਾ ਵਿਧਾਇਕ ਦੀ ਵੀ ਮੈਂ ਸੋਚਦਾ ਕਿ ਸਿਰਫ ਜਦੋਂ ਕਿਤੇ ਫੋਟੋ ਸੈਸ਼ਨ ਕਰਾਉਣਾ ਹੁੰਦਾ ਵਾ, ਜੋ ਉਹਨਾਂ ਦੇ ਵਾਰਡ ਦੇ 27 ਨੰਬਰ ਦੇ ਕੋਈ ਨੁਮਾਇੰਦੇ ਨੇ, ਉਹਨਾਂ ਨਾਲ ਵੀਰ ਜੁੜੇ ਨੇ, ਜਾਂ 34 ਨੰਬਰ ਵਾਰਡ ਚੋਂ, ਉਹ ਸਾਰੇ ਇੱਥੇ ਇਕੱਠੇ ਕਰਕੇ ਤੇ ਸਰੋਪੇ ਪਾ ਕੇ ਤੇ ਫੋਟੋ ਸੈਸ਼ਨ ਕਰਾ ਕੇ ਚੱਲ ਜਾਂਦੇ ਆ ਐਮਐਲਏ ਸਾਹਿਬਾਂ। ਲੇਕਿਨ ਐਮਐਲਏ ਸਾਹਿਬ, ਤੁਸੀਂ ਹੋਰਡਿੰਗ ਬੋਰਡ ਤੇ ਲਵਾਏ, ਲੋਕਾਂ ਨੂੰ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ, ਵੀਡੀਓ ਪਾਈਆਂ, ਲੇਕਿਨ ਆਹ ਜਿਹੜਾ ਸਾਫ ਸਫਾਈਆਂ ਦੇ ਪ੍ਰਬੰਧ, ਇਹ ਵੀ ਤੁਹਾਡਾ ਹੀ ਜ਼ਿੰਮੇਵਾਰੀ ਆ, ਕਿਉਂਕਿ ਤੁਹਾਨੂੰ ਭਾਰੇ ਬਹੁਮਤ ਨਾਲ ਲੋਕਾਂ ਨੇ ਜਿਤਾ ਕੇ ਭੇਜਿਆ ਵਾ ਹਲਕਾ ਈਸਟ ਤੋਂ, ਲੇਕਿਨ ਇਹ ਇਹਦੇ ਵੱਲ ਧਿਆਨ ਨਹੀਂ ਦਿੰਦੇ।
ਤੇ ਪ੍ਰਧਾਨ ਜੀ, ਕਿੰਨੀ ਦੇਰ ਤੋਂ ਇੱਥੇ ਹੀ ਇਹ ਕੂੜੇ ਦਾ ਢੇਰ ਲੱਗਿਆ?
ਵੇਖੋ ਜੀ, ਇਹ 4 ਦਿਨ ਪਹਿਲਾਂ ਮੈਨੂੰ ਵੀਰਾਂ ਨੇ ਵੀਡੀਓ ਪਾਈ, ਮੇਰੀ ਕਮਿਸ਼ਨਰ ਸਾਹਿਬ ਨਾਲ, ਵਿਕਰਮ ਜੀ ਨਾਲ ਵੀ ਗੱਲ ਹੋਈ, ਕਹਿੰਦੇ ਭਾਜੀ ਤੁਸੀਂ ਇੱਕ ਵੀਡੀਓ ਪਾਓ ਜਾਂ ਫੋਟੋਆਂ, ਮੈਂ ਪਾਤੀਆਂ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਹ ਦੇਖੋ, ਉਹਨਾਂ ਨੇ ਚੈੱਕ ਵੀ ਕੀਤੀਆਂ, ਠੀਕ ਹੈ ਜੀ। ਲੇਕਿਨ ਕਹਿੰਦੇ ਮੈਂ ਕਰਾਉਣਾ ਕੰਮ, ਹਜੇ ਤੱਕ ਨਹੀਂ ਹੋਇਆ, ਕੂੜਾ ਚੁੱਕਿਆ ਗਿਆ। ਦੀਵਾਲੀ ਵੀ ਲੰਘ ਗਈ ਹੈਗੀ, ਅੱਜ ਵਿਸ਼ਵਕਰਮਾ ਡੇ ਹੈਗਾ, ਇੱਥੇ ਛੋਟੇ ਛੋਟੇ ਬੱਚੇ ਖੇਡਦੇ ਹੈਗੇ ਔਰ ਬਜ਼ੁਰਗ ਵੀ ਕਿਸੇ ਵੇਲੇ ਗਾਂਹ ਹੁਣ ਮੌਸਮ ਦੇ ਹਿਸਾਬ ਨਾਲ ਇੱਥੇ ਬਹਿੰਦੇ ਖਲੋਂਦੇ ਨੇ, ਲੇਕਿਨ ਇੱਥੇ ਪਾਰਕ ਤੇ ਨਹੀਂ ਕੋਈ ਦਿੱਤੀ। ਲੇਕਿਨ
ਜੀ, ਸੰਗਤ ਦੇ ਵਿੱਚ ਕਿੰਨੀ ਕੁ ਠੇਸ ਪਹੁੰਚਦੀ? ਸੰਗਤ ਦੂਰੋਂ ਦੂਰੋਂ ਸਵੇਰੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਵੀ ਜਾਂਦੀ ਆ, ਨਜ਼ਦੀਕ ਇੱਕ ਮੰਦਿਰ ਵੀ ਹੈ ਜੀ।
ਮੈਂ ਕਿਹਾ ਜੀ, ਮੰਦਿਰ ਵੀ ਆ, ਗੁਰਦੁਆਰਾ ਸਾਹਿਬ ਵੀ ਹੈਗਾ, ਔਰ ਇਸੇ ਰਸਤੇ ਤੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਬਾਬਾ ਜੀਵਨ ਸਿੰਘ ਜੀ ਦਾ, ਗਲੀ ਨੰਬਰ 4, ਉਹ ਵੀ ਇਹ ਮੇਨ ਦੇ ਉੱਤੇ ਪੈਂਦਾ। ਲੇਕਿਨ ਸਰਕਾਰ ਦੀ ਨਾ ਬਿਲਕੁਲ ਅਣਗਹਿਲੀ ਹੈਗੀ। ਜੇ ਸਫਾਈ ਕਰਮਚਾਰੀ ਹੈਗੇ, ਉਹਨਾਂ ਵੀਰਾਂ ਨੂੰ ਚਾਹੀਦਾ ਕਮ ਸੇ ਕਮ ਉਹ ਇੱਥੋਂ ਰੇਹੜੀਆਂ ਤੋਂ ਪਾ ਕੇ ਪਰੇ ਸੜਕ ਤੇ ਲੈ ਜਾਣ, ਜਿੱਥੇ ਡੈਂਪ ਕਰਾਉਂਦੇ ਆ ਕੂੜਾ। ਜੇ ਟਰਾਲੀਆਂ ਬਾਜ਼ਾਰਾਂ
ਦਿੰਦੇ ਸਰਕਾਰ ਨੂੰ ਅਗਰ ਤੁਹਾਡਾ ਇਲਾਕੇ ਦਾ ਜਿਹੜਾ ਕੂੜੇ ਦਾ ਢੇਰ ਨਾ ਚੁੱਕੇ?
ਮੈਂ ਤੇ ਸਰਕਾਰ ਨੂੰ ਇਹ ਅਪੀਲ ਕਰਨੀ ਚਾਹਣਾ ਕਿ ਜਲਦ ਤੋਂ ਜਲਦ ਇਹ ਕੂੜੇ ਤੋਂ ਨਿਜਾਤ ਦਵਾਓ, ਕਿਉਂਕਿ ਘਰਾਂ ਵਾਲਿਆਂ ਨੇ ਤੁਹਾਨੂੰ ਟੈਕਸ ਤਾਰੇ ਹੈਗੇ। ਟੂਥਪੇਸਟ ਲੈਂਦਾ ਤਾਂ ਟੈਕਸ ਦਿੰਦਾ, ਜੇ ਤੇਲ ਲਿਆਉਂਦਾ ਤਾਂ ਟੈਕਸ ਦਿੰਦਾ, ਜੇ ਕੋਈ ਮੈਡੀਸਨ ਲਿਆਉਂਦਾ ਤਾਂ ਟੈਕਸ ਦਿੰਦਾ, ਜੇ ਕੋਈ ਆਪਣੇ ਘਰ ਦੇ ਲੀੜੇ ਕੱਪੜੇ ਲਿਆਉਂਦੇ ਤਾਂ ਟੈਕਸ ਦਿੰਦੇ ਹੈਗੇ, ਬੱਤੀ ਬਾਲਦੇ ਹੈਗੇ ਤਾਂ ਟੈਕਸ ਦਿੰਦੇ ਆ, ਪਾਣੀ ਸਰਕਾਰੀ ਵਰਤਦੇ ਤਾਂ ਟੈਕਸ ਦਿੰਦੇ ਹੈਗੇ। ਤੇ ਆਪਾਂ ਕਿਉਂ ਇਹਨਾਂ ਸਲਮ ਏਰੀਏ ਨੂੰ ਕਿਉਂ ਨਹੀਂ ਆਪਾਂ ਸਾਫ਼ ਸਫਾਈ ਦੇ ਚੰਗੇ ਪ੍ਰਬੰਧ ਦੇ ਰਹੇ? 2-3 ਦਿਨ ਦੇ ਵਿੱਚ ਵਿੱਚ ਸਰਕਾਰ ਨੇ ਨਾ ਇਸ ਸਮੱਸਿਆ ਦਾ ਹੱਲ ਕੀਤਾ ਤੇ ਅਸੀਂ ਆਪਣੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਵਾਂਗੀਆਂ, ਉਹਨਾਂ ਨੂੰ ਨਾਲ ਲੈ ਕੇ ਤੇ ਡੀਸੀ ਸਾਹਿਬ ਨੂੰ ਮਿਲਾਂਗੇ, ਫਿਰ ਤਿੱਖਾ ਸੰਘਰਸ਼ ਕਰਾਂਗੇ ਤੇ ਉਸ ਦੇ ਵਿੱਚ ਜ਼ਿੰਮੇਵਾਰ ਅਸੀਂ ਅਲਫਾ ਮਾਲ ਵੀ ਦੇ ਅੱਗੇ ਵੀ ਜਾਮ ਲਾ ਸਕਦੇ ਹਾਂ ਜਾਂ ਭੰਡਾਰੀ ਪੁਲ ਵੀ, ਤੇ ਜੋ ਵੀ ਉੱਥੇ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਤੇ ਨਗਰ ਨਿਗਮ ਅੰਮ੍ਰਿਤਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਇਲਾਕਾ ਜੀ?
ਇਲਾਕਾ ਮਕਬੂਲਪੁਰਾ, ਗਲੀ ਨੰਬਰ 9, ਬੈਕ ਸਾਈਡ।
ਕੀ ਮੁਸ਼ਕਲ ਆਉਂਦੀ ਪਈ ਹੈ?
ਮੁਸ਼ਕਲ ਇਹ ਆਂਦੀ ਪਈ ਜੀ ਸਾਨੂੰ, ਇਹ ਗੁਰੂ ਰਾਮਦਾਸ ਨੂੰ, ਗੁਰੂ ਤੇਗ ਬਹਾਦਰ ਜੀ ਨੂੰ ਰਸਤਾ ਜਾ ਰਿਹਾ। ਇੱਧਰ ਦੀ ਸਵੇਰੇ ਉੱਠ ਕੇ ਸੰਗਤ ਆਉਂਦੀ ਆ, ਅਸੀਂ ਆਪ ਸਫਾਈ ਕਰਦੇ ਆ। ਕੋਈ ਕੂੜੇ ਵਾਲੇ ਜਿਉਂ ਚੁੰਗੀ ਤੋਂ ਲਾ ਕੇ ਗੁਰਦੁਆਰੇ ਸੀ ਦਾ ਕੂੜਿਆਂ ਦੇ ਢੇਰ ਮੱਚੇ ਪਏ ਨੇ। ਇਹ ਜਿਹੜੀ ਇੱਧਰ ਦੀ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਸਫਾਈ ਕਰਨ ਵਾਲੇ ਆਉਂਦੇ ਨੇ, ਉਹ ਸਾਡੀ ਇੱਧਰ ਕੋਈ ਤਵੱਜੋ ਨਹੀਂ ਦਿੰਦੇ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਸਾਹਿਬ ਇੱਧਰ ਵੀ ਆਇਆ ਕਰੋ, ਚੁੱਕਿਆ ਕਰੋ, ਕਹਿੰਦੇ ਸਾਨੂੰ ਸਾਡੇ ਅਫਸਰ ਕਹਿੰਦੇ ਇੱਧਰ ਨਹੀਂ ਜਾਣਾ।
ਕੀ ਸਮਝਦੇ ਇਸ ਇਲਾਕੇ ਨੂੰ ਕਿਉਂ ਨੀਵਾਂ ਦਿਖਾ?
ਇੱਧਰ ਇਹਨਾਂ ਨੂੰ ਨੀਵਾਂ ਇਸ ਕਰਕੇ ਦਿਖਾਉਂਦੇ ਕਿ ਇਹਨਾਂ ਨੂੰ ਇਹ ਬੰਦੇ ਪਿਛਲੇ ਜਿਹੜੀ ਗੁਰੂ ਤੇਗ ਬਹਾਦਰ ਮਗਰ ਨਗਰੀ, ਉਹਨਾਂ ਦੇ ਜਾ ਕੇ ਸਫਾਈ ਵੇਖ ਲਓ ਤੇ ਸਾਡੀ ਸਫਾਈ ਵੇਖ ਲਓ, ਉੱਥੇ ਤੁਹਾਨੂੰ ਕੱਖ ਨਹੀਂ ਨਜ਼ਰ।
ਇਸ ਇਲਾਕੇ ਵਾਲੇ ਵੱਡੀ ਗਿਣਤੀ ਵਿੱਚ ਵਿਧਾਇਕ ਜੀਵਨ ਜੋਤ ਨੂੰ ਬਹੁਮਤ ਨਾਲ ਜਿਤਾਇਆ ਸੀ।
ਬੜੀਆਂ ਵੋਟਾਂ ਨਾਲ ਜਿਤਾਇਆ, ਬੜੇ ਸਾਡੇ ਨਾਲ ਵਾਅਦੇ ਕਰਕੇ ਗਈ ਭੈਣ ਜੀ, ਪਰ ਆ ਸਾਨੂੰ ਆ ਵੇਖੋ ਵਾਅਦਿਆਂ ਦਾ ਨਤੀਜਾ ਸਾਨੂੰ ਆ ਮਿਲਦਾ ਜੇ ਨਰਕ ਚ ਬਹਾਉਂਦੇ ਸਾਨੂੰ। ਆ ਨਰਕਿਆ ਸਾਡੇ ਬੱਚੇ ਨਿੱਕੇ ਨਿੱਕੇ ਖੇਡਦੇ, ਬਜ਼ੁਰਗ ਬਹਿੰਦੇ ਆ, ਬਿਮਾਰੀਆਂ ਦੇ ਸ਼ਿਕਾਰ ਹੁੰਦੇ ਆ। ਤੇ ਜੋਸ਼ਨ ਸਾਹਿਬ ਕੋਲ ਜਦੋਂ ਦਾਖਲ ਕਰਾਉਣ ਜਾਂਦੇ, 50-50 ਹਜ਼ਾਰ ਰੁਪਇਆ ਲੈਂਦੇ ਹੋ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਆ ਕੂੜਾ ਚੁਕਾਉਣ ਦੀ। ਸਾਡੀ ਬੇਨਤੀ ਹੈ ਇਹਨਾਂ ਗਾੜੀ ਹੱਥ ਜੋੜ ਕੇ ਵੀ ਸਾਨੂੰ ਨਾ ਇਸ ਬੰਨੇ ਮਜਬੂਰ ਕਰੋ ਕਿ ਅਸੀਂ ਧਰਨੇ ਲਾਈਏ, ਤੁਹਾਡੇ ਵਾਸਤੇ ਕੋਈ ਵਰਖਲਾਫ ਗੱਲ ਕਰੀਏ, ਤੁਹਾਡੀ ਸ਼ਾਨ ਦੇ ਵਰਖਲਾਫ ਹੋਵੇ, ਪਰ ਤੁਸੀਂ ਸਾਡੇ ਸ਼ਾਨ ਦੇ ਜਿਹੜੀ ਵਰਖਲਾਫ ਗੱਲ ਹੁੰਦੀ ਇਹਦੀ ਸਫਾਈ ਕਰਾਓ, ਹੋਰ ਸਾਡਾ ਤੁਹਾਡੇ ਨਾਲ ਕੋਈ ਗੱਲ ਨਹੀਂ।